ਪ੍ਰੋਟੈਸਟ ਕੀਤਾ ਜਾ ਰਿਹਾ ਹੈ ਬੀਜੇਪੀ ਵੱਲੋਂ ਅ, ਮਾਨ ਸਾਹਿਬ ਦੇ ਖਿਲਾਫ, ਤੇ ਉਹ ਕਹਿ ਰਹੇ ਨੇ ਕਿ ਮਾਨ ਸਾਹਿਬ ਨੇ ਅ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਜਿਹੜੇ ਆ ਸ਼- ਗਲਤ ਸ਼ਬਦਾਵਲੀ ਜਿਹੜੀ ਆ ਯੂਜ਼ ਕੀਤੀ ਯੂਜ਼ ਕੀਤੀ।
ਜਿਹੜੀ ਭਾਰਤੀ ਜਨਤਾ ਪਾਰਟੀ ਹੈ ਤੇ ਉਹਨਾਂ ਕੋਲ ਮੁੱਦਾ ਕੋਈ ਹੈ ਨਹੀਂਗਾ, ਕੋਈ ਡਿਵੈਲਪਮੈਂਟ ਦੀ ਗੱਲ ਨਹੀਂ ਹੈਗੀ, ਕੋਈ ਸਕੂਲ ਦੀ ਗੱਲ ਹੈ ਨਹੀਂ ਕਿ ਕੋਈ ਹਸਪਤਾਲ ਦੀ ਗੱਲ ਹੈ ਨਹੀਂ ਕਿ ਕੋਈ ਲੋਕਾਂ ਦੀ ਭਲਾਈ ਦੀ ਗੱਲ ਹੈ ਨਹੀਂ ਕਿ। ਤੇ ਇਹ ਤਾਂ ਯਾਰ ਜਿਹੜਾ ਅ, ਗਲਤੀ ਗੱਲ ਕਰਦੇ ਆ, ਕੋਈ ਖਾਲ ਨਹੀਂ ਕੱਢੀ ਮਾਨ ਸਾਹਿਬ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਕੋਈ ਗਲਤ ਲਫ਼- ਲਫ਼ਜ਼ ਨਹੀਂ ਬੋਲੇ, ਮੋਦੀ ਜੀ ਕਹਿ ਕੇ ਮਤਲਬ ਕਿ ਅ, ਸੰਬੋਧਨ ਕਰਦੇ ਨੇ। ਔਰ ਇਹੋ ਜਿਹੀਆਂ ਗੱਲਾਂ ਦੇ ਵਿੱਚ ਲੋਕ ਨਹੀਂ ਆਉਂਦੇ ਹੈਗੇ। ਲੋਕਾਂ ਨੂੰ ਚਾਹੀਦਾ ਸਕੂਲ ਚਾਹੀਦੇ ਨੇ, ਲੋਕਾਂ ਨੂੰ ਹਸਪੀਟਲ ਚਾਹੀਦੇ ਨੇ ਤਾਂ ਕਿ ਉਹਨਾਂ ਦੇ ਬੱਚਿਆਂ ਦੀ ਸਿਹਤ ਮਤਲਬ ਕਿ ਠੀਕ ਹੋ ਰੱਖ ਸਕੇ, ਉਹਨਾਂ ਦਾ ਇਲਾਜ ਵਧੀਆ ਢੰਗ ਨਾਲ ਹੋ ਸਕੇ। ਅੱਜ ਹਾਲਾਤ ਇਹ ਹੋ ਗਏ ਨੇ, ਅੱਜ ਸਾਡੇ ਲੀਡਰ ਸਾਹਿਬਾਨ, ਚਾਹੇ ਉਹ ਪ੍ਰਧਾਨ ਮੰਤਰੀ ਚਾਹੇ ਮੁੱਖ ਮੰਤਰੀ ਨੇ, ਉਹ ਮਤਲਬ ਕਿ ਅੱਜ ਐਸ਼ੋ ਆਰਾਮ ਕਰ ਰਹੇ ਨੇ। ਅੱਜ ਆਮ ਆਦਮੀ ਮਰ ਰਿਹਾ ਵਾ। ਅੱਜ ਆਮ ਆਦਮੀ ਕੋਲ ਰੋਟੀ ਦੇ ਅੱਗੇ ਪੈਸੇ ਨਹੀਂ, ਰੋਟੀ ਦੇ ਲਾਲੇ ਪਏ ਹੋਏ ਨੇ। ਅੱਜ ਆਮ ਆਦਮੀ ਕੋਲ ਮਤਲਬ ਕਿ ਇਲਾਜ ਕਰਾਉਣ ਦੇ ਪੈਸੇ ਨਹੀਂ, ਇਲਾਜ ਕਰਾਉਣ ਦੇ ਲਾਲੇ ਪਏ ਹੋਏ ਨੇ। ਅੱਜ ਮਤਲਬ ਕਿ ਅੱਜ ਜੇ ਰੁਜ਼ਗਾਰ ਦੀ ਗੱਲ ਕਰਦੇ ਹਾਂ ਆਪਾਂ, ਅ, ਭਾਜਪਾ ਵਾਲਿਆਂ ਨੂੰ ਬੇਨਤੀ ਕਰਦਾ ਮੈਂ, ਇਹੋ ਜਿਹੀਆਂ ਉਲਟੀਆਂ ਸਿੱਧੀਆਂ ਜਿਹੜੀਆਂ ਧਰਨੇ ਲਾਉਣੇ ਆ ਇਹ ਨਾ ਲਾਓ। ਧਰਨੇ ਲਾਓ ਵੀ ਜਿਹੜੀਆਂ ਪਚੱਤਰ ਸਾਲ ਦੀਆਂ ਅੱਜ ਤੱਕ ਸਰਕਾਰਾਂ ਰਹੀਆਂ ਨੇ, ਤੇ ਤੁਹਾਡੀ ਵੀ ਅਕਾਲੀ ਭਾਜਪਾ ਸਰਕਾਰ ਰਹੀ ਆ ਪੰਜਾਬ ਦੇ ਵਿੱਚ, ਸੈਂਟਰ 'ਚ ਵੀ ਰਹੀ ਆ, ਤੇ ਤੁਸੀਂ ਦੱਸੋ ਕਿੰਨੇ ਕੁ ਸਕੂਲ ਬਣਾਤੇ ਨੇ? ਤੁਸੀਂ ਮਤਲਬ ਕਿ ਡਿਬੇਟ ਕਰੋ ਆ ਕੇ ਵੀ ਅਸੀਂ ਇੰਨੇ ਸਕੂਲ ਬਣਾਤੇ ਤੇ ਆਮ ਆਦਮੀ ਪਾਰਟੀ ਨੇ ਨਹੀਂ ਬਣਾਏ ਹੈਗੇ। ਉੱਥੇ ਮਤਲਬ ਕਿ ਧਰਨਾ ਲਾਓ ਤੇ ਧਰਨਾ ਲਾਓ ਹਸਪਤਾਲਾਂ ਵਾਸਤੇ, ਧਰਨਾ ਲਾਓ ਲੋਕਾਂ ਦੀ ਭਲਾਈ ਵਾਸਤੇ। ਇਹ ਧਰਨੇ ਜਿਹੜੇ ਨੇ ਇਹ ਲੋਕਾਂ ਨੂੰ ਗੁੰਮਰਾਹ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਆ, ਲੋਕ ਮਤਲਬ ਕਿ ਬਹੁਤ ਸਿਆਣੇ ਨੇ। ਪੰਜਾਬ ਦੀ ਗੱਲ ਕਰਦੇ ਆ, ਪੰਜਾਬ ਦੇ ਲੋਕ ਬਹੁਤ ਸੂਝਵਾਨ ਤੇ ਬਹੁਤ ਜੁਝਾਰੂ ਨੇ। ਅੱਜ ਤੱਕ ਦੇਸ਼ ਨੂੰ ਨਹੀਂ, ਪੂਰੀ ਵਰਲਡ ਨੂੰ ਉਹਨਾਂ ਨੇ ਸੇਧ ਦਿੱਤੀ ਆ। ਚਾਹੇ ਆਜ਼ਾਦੀ ਦੀ ਗੱਲ ਕਰਦੇ ਆ, ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਵਾ। ਹਰੀ ਕ੍ਰਾਂਤੀ ਦੀ ਗੱਲ ਕਰਦੇ ਆ, ਸਾਡਾ ਦੇਸ਼ ਕੋਈ ਸਮਾਂ ਸੀ ਬਲਕਿ ਬਾਹਰਲੇ ਦੇਸ਼ਾਂ ਤੋਂ ਅਨਾਜ ਮੰਗਦਾ ਹੁੰਦਾ ਸੀ। ਅੱਜ ਪੰਜਾਬੀਆਂ ਨੇ ਪੂਰੇ ਦੇਸ਼ ਦੇ ਮਤਲਬ ਵਿੱਚ ਕੋਨੇ-ਕੋਨੇ ਜਾ ਕੇ ਔਰ ਜੰਗਲਵਾਦ ਕਰਕੇ ਧਰਤੀ ਦਾ ਸੀਨਾ ਪਾੜ ਕੇ ਅੱਜ ਇੰਨਾ ਅਨਾਜ ਪੈਦਾ ਕਰਤਾ, ਜਿੱਥੇ ਅੱਜ ਸਾਡਾ ਦੇਸ਼ ਆਪਣੇ ਪੈਰਾਂ ਤੇ ਖੜਾ, ਜਿਹਨੂੰ ਕਿ ਸਾਡਾ ਦੇਸ਼ ਬਾਹਰਲੇ ਦੇਸ਼ਾਂ ਨੂੰ ਅਨਾਜ ਭੇਜ ਰਿਹਾ ਵਾ। ਉਹਨਾਂ ਦੇ ਪੰਜਾਬੀਆਂ ਦੀ ਗੱਲ ਕਰਦੇ ਹੋ ਅਸੀਂ, ਪੰਜਾਬੀ ਗੁੰਮਰਾਹ ਨਹੀਂ ਹੋਣ ਵਾਲੇ। ਪੰਜਾਬੀਆਂ ਨੂੰ ਤੁਸੀਂ ਜਿੰਨੇ ਮਰਜ਼ੀ ਇਹੋ ਜਿਹੇ ਧਰਨੇ ਅ, ਪ੍ਰਦਰਸ਼ਨ ਕਰ ਲਓ, ਪੰਜਾਬ ਚਾਹੁੰਦਾ ਵਾ ਤਰੱਕੀ, ਪੰਜਾਬ ਚਾਹੁੰਦਾ ਖੁਸ਼ਹਾਲੀ। ਆਮ ਆਦਮੀ ਪਾਰਟੀ ਦਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਆਮ ਆਦਮੀ ਪਾਰਟੀ ਦਾ ਮਿਸ਼ਨ ਆ। ਔਰ ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਇੱਕ ਬਹੁਤ ਹੀ ਸੂਝਵਾਨ ਔਰ ਜਿਹੜੇ ਕਿ ਆਈ ਬਲਕਿ ਇਨਕਮ ਟੈਕਸ ਦੇ ਮਤਲਬ ਕਿ ਅਫੀਸਰ, ਔਰ ਉਹ ਛੱਡ ਕੇ ਆਮ ਆਦਮੀ ਦਾ ਦੁੱਖ ਤਕਲੀਫਾਂ ਦੇਖਦੇ ਹੋਏ ਪਾਰਟੀ ਦਾ ਨਾਮ ਆਮ ਆਦਮੀ ਰੱਖ ਕੇ ਅੱਜ ਆਮ ਆਦਮੀ ਦਾ ਭਲਾ ਕਰ ਰਿਹਾ, ਅੱਜ ਸਕੂਲ ਬਣਾ ਰਿਹਾ, ਅੱਜ ਹਸਪੀਟਲ ਬਣਾ ਰਿਹਾ, ਅੱਜ ਰੁਜ਼ਗਾਰ ਦੇ ਰਿਹਾ ਵਾ। ਤੇ ਉਹ ਗੱਲ ਕਰੋ ਤੇ ਮੋਦੀ ਜੀ ਨੂੰ ਕਹੋ ਬਲਕਿ ਬਾਹਰ ਜ਼ਿਆਦਾ ਘੁੰਮਣ ਨਾਲੋਂ ਇੱਥੇ ਲੋਕਲ ਆ ਕੇ ਔਰ ਆਪਣੇ ਇੰਡੀਆ ਦੇ ਵਿੱਚ ਆ ਕੇ ਸਕੂਲ ਬਣਾਓ, ਲੋਕਾਂ ਦਾ ਸਿਹਤ ਦਾ ਖਿਆਲ ਰੱਖੋ, ਲੋਕਾਂ ਵਾਸਤੇ ਹਸਪਤਾਲ ਬਣਾਓ। ਜਿਹੜੇ ਅੱਠ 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 ਕਰੋੜ ਦੇ ਅੱਠ ਅੱਠ ਹਜ਼ਾਰ ਕਰੋੜ ਦੇ ਜਿਹੜੇ ਜਹਾਜ਼ ਖਰੀਦਣ ਦੀ ਗੱਲ ਕਰਦੇ ਆ, ਉਹੀ ਅੱਠ ਹਜ਼ਾਰ ਕਰੋੜ ਬਲਕਿ ਸਕੂਲਾਂ ਤੇ ਲਾਓ, ਯੂਨੀਵਰਸਿਟੀਆਂ ਤੇ ਲਾਓ, ਹਸਪਤਾਲਾਂ ਤੇ ਲਾਓ, ਤਾਂ ਕਿ ਲੋਕਾਂ ਦਾ ਇਲਾਜ ਹੋ ਸਕੇ ਔਰ ਸਾਡਾ ਪੰਜਾਬ, ਸਾਡਾ ਦੇਸ਼ ਤਰੱਕੀ ਕਰ ਸਕੇ।
ਅੱਛਾ, ਕਿਤੇ ਇਹ ਤਾਂ ਨਹੀਂ ਹੈਗਾ ਸਰ ਕਿ ਦੋ ਹਜ਼ਾਰ ਸਤਾਈ ਦਾ ਸੁਨਹਿਰਾ ਭਾਰਤ ਬਣਾਉਣ ਦੀ ਜਿਹੜੀ ਇਹ ਗੱਲ ਕਰ ਰਹੇ ਨੇ ਕਿ ਅਸੀਂ ਪੰਜਾਬ 'ਚ ਵੀ ਪੰਜਾਬ ਬਣਾਵਾਂਗੇ, ਸੁਨਹਿਰਾ ਪੰਜਾਬ ਬਣਾਵਾਂਗੇ।
ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਆ ਦੋ ਹਜ਼ਾਰ ਸਤਾਰਾਂ ਦੇ ਵਿੱਚ ਔਰ ਦੇਸ਼ ਦੇ ਵਿੱਚ ਜਿਹੜੀ ਮਤਲਬ ਕਿ ਸਿੱਖਿਆ ਦਾ ਮਤਲਬ ਕਿ ਬਜਟ ਸੀਗਾ, ਉਹ ਕਿੰਨਾ ਸੀਗਾ? ਪੰਜ ਪਰਸੈਂਟ। ਤੇ ਅੱਜ ਦੱਸੋ ਕਿੰਨਾ? ਅੱਜ ਤਿੰਨ ਪਰਸੈਂਟ ਹੈ। ਅੱਜ ਕਿੰਨੀ ਆਬਾਦੀ ਵੱਧ ਗਈ, ਅੱਜ ਕਿੰਨਾ ਫੈਲਾਅ ਹੋ ਗਿਆ। ਤੇ ਪੰਜ ਪਰਸੈਂਟ ਤੋਂ ਬਜਟ ਤਾਂ ਚਾਹੀਦਾ ਸੀਗਾ ਵੀਹ ਪਰਸੈਂਟ ਤੇ, ਤੇ ਅੱਜ ਪੰਜ ਪਰਸੈਂਟ ਤੋਂ ਅਸੀਂ ਤਿੰਨ ਪਰਸੈਂਟ ਤੇ ਬਜਟ ਲੈ ਕੇ ਆ ਰਹੇ ਹਾਂ। ਤੇ ਕਿਹੜਾ ਮਤਲਬ ਕਿ ਸੁਨਹਿਰੀ ਭਾਰਤ ਬਣਾ ਰਹੇ ਹਾਂ, ਬਲਕਿ ਕਿਹੜਾ ਰੰਗਲਾ ਪੰਜਾਬ ਭਾਰਤ ਬਣਾ ਰਹੇ ਹਾਂ? ਰੰਗਲਾ ਭਾਰਤ ਤਾਂ ਹੀ ਬਣੂਗਾ ਜੇ ਸਾਡੇ ਬੱਚੇ ਸਿਹਤਯਾਬ ਹੋਣਗੇ। ਸਾਡੇ ਬੱਚਿਆਂ ਨੂੰ ਜਿਹੜੀ ਪੂਰੀ ਦੁਨੀਆ ਦੇ ਵਿੱਚ ਔਰ ਇਲਾਜ ਫ੍ਰੀ ਮਿਲਦਾ, ਦਵਾਈ ਫ੍ਰੀ ਮਿਲਦੀ ਆ, ਤੇ ਸਾਡਾ ਦੇਸ਼ ਦੇ ਨਹੀਂ ਸਕਦਾ? ਸਾਡੇ ਦੇਸ਼ ਕੋਲ ਮਤਲਬ ਕਿ ਪੈਸਾ ਹੈ ਨਹੀਂਗਾ? ਸਾਡੇ ਦੇਸ਼ ਦੇ ਤਾਂ ਹਰ ਬੱਚਾ ਮਤਲਬ ਕਿ ਜਨਮ ਲੈਂਦਾ ਬੱਚਾ ਟੈਕਸ ਦਿੰਦਾ ਵਾ। ਜਦੋਂ ਇੱਕ ਬੇਬੀ ਸੋਪ ਸਾਬਣ ਉਹਨੂੰ ਨਵਾਉਂਦੇ ਆ ਜਨਮ ਲੈਂਦੇ ਬੱਚੇ ਨੂੰ, ਤੇ ਇੱਕ ਟਾਵਲ ਲਾਉਂਦੇ ਆ, ਤੇ ਉਹਦੇ ਤੇ ਮਤਲਬ ਕਿ ਟੈਕਸ ਦਿੱਤਾ ਹੁੰਦਾ ਵਾ। ਜਦੋਂ ਮਤਲਬ ਕਿ ਆਪਾਂ ਮਰਦੇ ਆ, ਜਿਹੜਾ ਕਫਨ ਪੈਂਦਾ ਉਹਦੇ ਤੇ ਵੀ ਟੈਕਸ ਦਿੰਦੇ ਆ ਆਪਾਂ। ਉਹ ਟੈਕਸਾਂ ਦੇ ਪੈਸੇ ਸਰਕਾਰ ਕੋਲੇ, ਉਹ ਟੈਕਸਾਂ ਦੇ ਪੈਸੇ ਜਿਹੜੇ ਸਰਕਾਰ ਕੋਲੇ ਲੋਕਾਂ ਵਾਸਤੇ, ਆਮ ਆਦਮੀ ਵਾਸਤੇ ਆ। ਆਮ ਆਦਮੀ ਦੀ ਗੱਲ ਕਰੋ, ਸੁਨਹਿਰਾ ਭਾਰਤ ਤਾਂ ਬਣੂਗਾ ਜੇ ਲੋਕਾਂ ਵਾਸਤੇ ਵਧੀਆ ਹਸਪੀਟਲ ਬਣਾਵਾਂਗੇ, ਵਧੀਆ ਇਲਾਜ ਦੇਵਾਂਗੇ ਔਰ ਵਧੀਆ ਸਕੂਲ ਯੂਨੀਵਰਸਿਟੀਆਂ ਬਣਾਵਾਂਗੇ, ਬੱਚਿਆਂ ਨੂੰ ਪੜ੍ਹਾਵਾਂਗੇ ਤੇ ਬੱਚਿਆਂ ਨੂੰ ਰੁਜ਼ਗਾਰ ਦੇਵਾਂਗੇ, ਫੇਰ ਸੁਨਹਿਰੀ ਮਤਲਬ ਕਿ ਭਾਰਤ ਬਣੂਗਾ। ਗੱਲਾਂ ਨਾਲ ਭਾਰਤ ਨਹੀਂ ਬਣਨਾ। ਚੁਹੱਤਰ ਸਾਲ ਦੇ ਵਿੱਚ ਤੁਸੀਂ ਦੇਸ਼ ਦਾ ਬੇੜਾ ਗਰਕ ਕੀਤਾ ਵਾ।
ਪੰਜਾਬ 'ਚ ਆਪਣੀ।
ਅੱਜ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਦੇਸ਼ ਨੂੰ ਤਰੱਕੀ ਤੇ ਲੈ ਕੇ ਜਾ ਰਹੇ ਨੇ। ਅੱਜ ਤੁਹਾਡੀ ਮਤਲਬ ਕਿ ਗੁਜਰਾਤ ਦੇ ਵਿੱਚ ਸਰਕਾਰ ਹੈ ਤੇ ਉੱਥੇ ਭਾਜਪਾ ਦਾ ਐਮਐਲਏ ਕਿਉਂ ਬਣ ਗਿਆ? ਤੇ ਤੁਸੀਂ ਕੀਤਾ ਕੁਛ ਨਹੀਂ, ਇਸ ਕਰਕੇ ਬਣ ਗਿਆ। ਔਰ ਪੰਜਾਬ ਦੇ ਵਿੱਚ ਔਰ ਚੁਹੱਤਰ ਸਾਲ ਦਾ ਜਿਹੜਾ ਕੂੜਾ ਖਿਲਾਰਿਆ ਸੀਗਾ, ਉਹਨੂੰ ਸਫਾਈ ਕਰਨ ਵਾਸਤੇ ਸਾਨੂੰ ਝਾੜੂ ਫੜਾਇਆ ਵਾ। ਚੰਗੀ ਤਰ੍ਹਾਂ ਸਫਾਈ ਹੋ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਰੰਗਲਾ ਪੰਜਾਬ ਵੀ ਬਣੂਗਾ, ਰੰਗਲਾ ਭਾਰਤ ਵੀ ਬਣੂਗਾ।